ਆਹ ਦੇਖੋ ਜੀ ਪਿੰਡ ਬਡਰੁੱਖਾਂ ਦੇ ਵਿੱਚ ਅੱਜ ਬਾਬਿਆਂ ਦੀ ਤੁਸੀਂ ਹੁਣ ਉੱਥੇ ਜੀਸੂ ਮਸੀਹਾਂ ਵਾਲਿਆਂ ਨੇ ਲੋਕ ਦੇਖੋ ਪ੍ਰੋਗਰਾਮ ਮਨਾ ਰਹੇ ਨੇ। ਫਿਰ ਢੋਲ ਵਜਾ ਕੇ ਲੋਕ ਗਿੱਧਾ ਪਾ ਰਹੇ ਨੇ ਜੀ। ਦੇਖੋ ਕਿੰਨੀ ਸ਼ਰਮ ਦੀ ਗੱਲ ਆ ਆਪਣੇ ਵਾਸਤੇ, ਆਪਣੀ ਸਿੱਖ ਕੌਮ ਮਰ ਕੇ ਨੱਕ ਡੁੱਬ ਡੁੱਬ ਕੇ ਮਰ ਜੇ। ਆਹ ਦੇਖੋ ਜੀ ਲੋਕ ਜਨਮ ਦਿਨ ਬੁਲਬੁਲੇ ਲਾ ਲੈ ਜਨਮ ਦਿਨ ਮਨਾ ਰਹੇ ਨੇ ਅੱਜ ਆਪਣੇ ਅਹ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ। ਇਹ ਹੁਣ ਇਸ ਤੋਂ ਬਾਅਦ ਆਹ ਦੇਖੋ ਜੀ ਗਿੱਧਾ ਪਾ ਪਾ ਨੱਚ ਰਹੇ ਨੇ ਲੋਕ। ਦੇਖੋ ਆਹ ਦੇਖੋ ਜੀ, ਹੁਣ ਇਹ ਤੁਹਾਡੇ ਘਰਾਂ ਦੇ ਵਿੱਚ ਆ ਕੇ ਤੁਹਾਡੇ ਧਰਮ ਨੂੰ ਪਾੜਨ ਵਾਸਤੇ, ਪਰ ਆਪਣੇ ਸਿੱਖ ਕੌਮ ਜਮਾਂ ਚੁੱਪ ਹੋਈ ਬੈਠੀ ਹੈਗੀ, ਕੋਈ ਬੰਦਾ ਬੋਲ ਨਹੀਂ ਰਿਹਾ, ਨਾ ਪਿੰਡ ਦਾ ਕੋਈ ਅੱਗ ਮੂਹਰੇ ਲੱਗ ਰਿਹਾ। ਆਹ ਦੇਖੋ ਜੀ ਕੀ ਲੱਗ ਰਿਹਾ, ਦੇਖੋ ਗਿੱਧਾ ਦੇਖੋ ਜੀ ਨੱਚ ਰਹੀਆਂ ਨੇ ਆਪਣੀਆਂ ਭੈਣਾਂ। ਇਹਨਾਂ ਨੂੰ ਐ ਨਹੀਂ ਪਤਾ ਆਪਣੀਆਂ ਭੈਣਾਂ ਨੂੰ ਵੀ ਅੱਜ ਦਿਨ ਕਿਹੜੇ ਨੇ। ਲਓ ਜੀ ਆਹ ਜਿਹੜੇ ਜੀਸੂ ਮਸੀਹ ਵਾਲਿਆਂ ਨੇ ਪਿੰਡ ਬਡਰੁੱਖਾਂ ਦੇ ਵਿੱਚ ਆਏ ਤੇ ਉਸ ਤੋਂ ਬਾਅਦ ਅਸੀਂ ਇਹ ਤੋਰ ਤੇ ਹੁਣ ਅਸੀਂ ਪਿੰਡ ਦੇ ਵਿੱਚੋਂ ਕੱਢੇ ਨੇ ਬਾਈ। ਸਮਾਣੇ ਤੋਂ ਆ ਕੇ ਬੰਦੇ ਬਡਰੁੱਖਾਂ ਦੇ ਵਿੱਚ ਢੋਲ ਵਜਾ ਰਹੇ ਨੇ।
ਇੱਕ ਪਾਸੇ ਸ਼ਹੀਦੀ ਦਿਨ ਚੱਲ ਰਹੇ ਨੇ, ਜਿਸ ਨੂੰ ਲੈ ਕੇ ਇਹਨਾਂ ਦਿਨਾਂ ਦੇ ਵਿੱਚ ਜਸ਼ਨ ਮਨਾਉਣਾ, ਪਾਰਟੀਆਂ ਕਰਨ ਤੇ ਪਾਬੰਦੀ ਹੈ, ਪਰ ਦੂਜੇ ਪਾਸੇ ਸੰਗਰੂਰ ਦੇ ਪਿੰਡ ਬਡਰੁੱਖਾਂ ਦੇ ਵਿੱਚ ਉਸ ਵੇਲੇ ਹੰਗਾਮਾ ਦੇਖਣ ਨੂੰ ਮਿਲਿਆ ਜਦੋਂ ਈਸਾਈ ਭਾਈਚਾਰੇ ਦੇ ਲੋਕ ਬੜੀ ਧੂਮ-ਧਾਮ ਦੇ ਨਾਲ ਢੋਲ ਵਜਾ ਕੇ ਕ੍ਰਿਸਮਸ ਦਾ ਤਿਉਹਾਰ ਮਨਾ ਰਹੇ ਸੀ, ਜਸ਼ਨ ਮਨਾਇਆ ਜਾ ਰਿਹਾ ਸੀ, ਭੰਗੜੇ ਪਾਏ ਜਾ ਰਹੇ ਸਨ ਅਤੇ ਜਦੋਂ ਇਸ ਦੀ ਭਿਣਕ ਸਿੱਖ ਸਮੁਦਾਇ ਦੇ ਲੋਕਾਂ ਨੂੰ ਲੱਗੀ ਤਾਂ ਉਹ ਮੌਕੇ ਤੇ ਪਹੁੰਚ ਗਏ ਅਤੇ ਉੱਥੇ ਜਾ ਕੇ ਮਨਾਏ ਜਾ ਰਹੇ ਇਸ ਜਸ਼ਨ ਨੂੰ ਬੰਦ ਕਰਵਾ ਦਿੱਤਾ, ਜਿਸ ਦੀ ਵੀਡੀਓ ਸਾਹਮਣੇ ਆਈ ਹੈ। ਤੁਸੀਂ ਵੀ ਦੇਖੋ ਤਸਵੀਰਾਂ ਕਿਸ ਤਰੀਕੇ ਦੇ ਨਾਲ ਜਿਹੜੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਲੋਕ ਨੇ ਉਹ ਈਸਾਈ ਭਾਈਚਾਰੇ ਦੇ ਲੋਕਾਂ ਨੂੰ ਸਮਝਾ ਰਹੇ ਨੇ ਕਿ ਸ਼ਹੀਦੀ ਦੇ ਦਿਨਾਂ ਦੇ ਵਿੱਚ ਤੁਸੀਂ ਜਸ਼ਨ ਮਨਾ ਰਹੇ ਹੋ, ਜੋ ਕਿ ਗਲਤ ਹੈ।
ਆਹ ਦੇਖੋ ਜੀ।
ਤੁਹਾਡਾ ਕੌਣ ਆ? ਆਗੂ ਅੱਗੇ ਆ ਜਾਓ, ਅੱਗੂ ਅੱਗੇ ਆ ਜਾਓ। ਅਕਾ- ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਹੈ, ਸਾਹਿਬਜ਼ਾਦਿਆਂ ਦਾ ਦਿਹਾੜਾ ਚੱਲ ਰਿਹਾ ਹੈ, ਬੱਚਿਆਂ ਦਾ ਸ਼ੋਕ ਚੱਲ ਰਿਹਾ ਹੈ, ਇੱਥੇ ਢੋਲ ਵੱਜ ਰਹੇ ਨੇ, ਕੀ ਹੋ ਰਿਹਾ ਹੈ? ਬੱਚਿਆਂ ਦਾ ਸਾਰਾ ਸਮੁੱਚੀ ਕੌਮ, ਸਮੁੱਚਾ ਪੰਥ, ਸਾਰੀ ਦੁਨੀਆ ਮਨਾ ਰਹੀ ਹੈ। ਸਰਕਾਰ ਵੱਲੋਂ ਵੀ ਬਾਲ ਦਿਵਸ ਹੋ ਰਿਹਾ ਹੈ, ਮੋਦੀ ਸਰਕਾਰ ਵੱਲੋਂ ਹੋ ਗਿਆ ਵੀ ਸਾਰੀ ਸ- ਜਿੰਨੇ ਹੈਗੇ ਵੀ ਬਾਲ ਦਿਵਸ ਮਨਾਓ। ਅਫਸੋਸ ਦੇ ਦਿਹਾੜੇ ਚੱਲ ਰਹੇ ਨੇ ਬੱਚੇ। ਅੱਜ ਚਮਕੌਰ ਸਾਹਿਬ ਦਾ ਦਿਹਾੜਾ ਚੱਲ ਰਿਹਾ, ਉੱਥੇ ਬੱਚੇ ਸ਼ਹੀਦ ਹੋਏ ਨੇ। ਉਦੋਂ ਬਾਅਦ ਸਾਹਿਬਜ਼ਾਦੇ ਸੱਤ ਤੇ ਨੌਂ ਸਾਲ ਦੇ ਨੀਹਾਂ 'ਚ ਸ਼ਹੀਦ ਹੋਏ ਨੇ। ਅਕਾਲ ਤਖਤ ਸਾਹਿਬ ਵੱਲੋਂ ਸਾਰੀ ਦੁਨੀਆ ਨੂੰ ਹੁਕਮ ਹੈ ਵੀ ਕਿਸੇ ਨੇ ਮਠਿਆਈ ਨਹੀਂ ਬਣਾਉਣੀ, ਢੋਲ ਨਹੀਂ ਵਜਾਉਣੇ, ਖੁਸ਼ੀਆਂ ਨਹੀਂ ਮਨਾਉਣੀਆਂ।
ਖੁਸ਼ੀ ਨਹੀਂ ਕਿਸੇ ਨੇ ਮਨਾਉਣੀ ਹੈਗੀ।
ਇਹ ਤੁਸੀਂ ਕੀ ਕਰ ਰਹੇ ਹੋ? ਇਹ
ਇਹਦਾ ਜਵਾਬ ਹੈਗਾ ਕਿਸੇ ਕੋਲੇ ਜੀ?
ਇਹ ਕੀ ਹੋ ਰਿਹਾ ਹੈ?
ਆ ਜਾ, ਅੱਗੇ ਆ ਜਾ, ਇੱਕ ਮਿੰਟ ਆਓ, ਆ ਜਾਓ ਜੀ।
ਹੋ ਕੀ ਰਿਹਾ ਹੈ
ਨਹੀਂ, ਗੱਲ ਕਰਨ ਦਾ ਹੱਕ ਆਓ ਜੀ।
ਬਈ ਗੱਲ ਸਾਰੇ ਦ- ਅ, ਸਕੂਲਾਂ ਦੇ ਵਿੱਚ ਲੈਕਚਰ ਹੋ ਰਹੇ ਨੇ ਬੱਚਿਆਂ ਨੂੰ, ਸਾਰੇ ਕਿਤੇ ਹੋ ਰਹੇ ਨੇ।
ਇੱਕ ਇੱਕ ਮਿੰਟ ਸੁਣੋ ਜੀ।
ਦੇਖੋ ਤੁਸੀਂ, ਠੀਕ ਆ, ਤੁਹਾਡੀ ਗੱਲ ਠੀਕ ਹੈ ਜੀ। ਤੁਸੀਂ ਆਪਣੇ ਦੇਖੋ, ਅਸੀਂ ਆਪਣੇ ਹਿਸਾਬ ਨਾਲ ਦੇਖੋ ਸਾ- ਇਹ ਗੱਲ ਸੁਣੋ, ਦੇਖੋ ਅਸੀਂ ਹਾਂਜੀ।
ਆਪਣਾ ਸਾਹਿਬ ਨਹੀਂ। ਸੁਣ ਗੱਲ, ਮੇਰੀ ਗੱਲ ਸੁਣੋ। ਸਾਹਿਬ ਨਹੀਂ, ਸਾਹਿਬ ਕਾਹਦਾ ਇਹ? ਇੱਥੇ ਹੁਣ ਆਪ ਤੁਸੀਂ ਬਡਰੁੱਖਾਂ ਦੇ ਹੋ, ਇਤਿਹਾਸ ਤੇ ਲੱਗਣਾ
ਹਾਂਜੀ।
ਬਡਰੁੱਖਾਂ ਦੇ ਨਹੀਂ ਹੈਗੇ ਤੁਸੀਂ, ਹਨਾ?
ਨਹੀਂ, ਮੈਂ
ਬਾਹਰਲਾ ਪਿੰਡ ਆਉਡਾ, ਬਡਰੁੱਖਾਂ ਦੇ।
ਇੱਥੇ ਇੱਥੇ ਸਾਡੇ ਲੋਕ ਸਿੱਖ
ਸਮਾਣੇ,
ਸਮਾਣੇ ਤੋਂ ਆ।
ਲੋਕ ਰਹਿੰਦੇ ਨੇ, ਇੱਥੇ ਮੁਸਲਮਾਨ ਵੀ ਰਹਿੰਦੇ ਨੇ, ਇੱਥੇ ਹਿੰਦੂ ਵੀ ਰਹਿੰਦੇ ਨੇ, ਹੋਰ ਕੋਈ ਤਾਂ ਚੌਥਾ ਇੱਥੇ ਹੈ ਨਹੀਂ।
ਹਾਂਜੀ। ਹਾਂਜੀ।
ਬਾਕੀ ਤੁਸੀਂ ਇੱਥੇ ਆ ਕੇ ਖੁਸ਼ੀਆਂ ਮਨਾ ਰਹੇ ਹੋ, ਢੋਲ ਵੱਜ ਰਹੇ ਨੇ ਇੱਥੇ।
ਨਹੀਂ ਦੇਖੋ,
ਹੁਣ ਇੱਥੇ ਹੋਰ ਵੀ ਜਥੇ ਇਕੱਠੇ ਹੋ ਰਹੇ ਨੇ ਜਥੇਬੰਦੀਆਂ।
ਇੱਥੇ ਕੱਲ ਨੂੰ ਕੋਈ ਲੜਾਈ ਝਗੜਾ ਹੋਗਾ, ਜ਼ਿੰਮੇਵਾਰ ਤੁਸੀਂ ਹੋ।
ਕਿਹਦੇ ਘਰ ਹੈ ਭਾਈ? ਕਿਹਦੇ ਹੋ ਰਹੇ ਘਰੇ?
ਇਹ ਤਾਂ ਟਕਰਾ ਇਹਦਾ ਇਹਦਾ ਨੰਬਰ ਲਓ
ਇਹ ਘਰ ਕੀ ਬਾਈ ਜੀ? ਇਹ ਕਿਹਦਾ ਕਿਹਦਾ ਘਰ ਹੈ? ਕਿਹਦਾ
ਮੇਰੀ ਗੱਲ ਸੁਣੋ ਜੀ।
ਘਰ
ਨਾਂ ਲਿਖ ਲਓ, ਇਹਦਾ ਦਰਜ ਕਰ ਲਓ।
ਦੇਖੋ ਤੁਸੀਂ ਗੱਲ ਠੀਕ ਹੈ ਜੀ, ਆਹ
ਘਰ ਕਿਹਦਾ ਬਈ? ਘਰ ਵਾਲਾ ਸੱਦੋ ਮਾਲਕ।
ਹਾਂ ਯਾਰ, ਖੁਸ਼ੀਆਂ ਮਨਾਈਆਂ ਜਾ ਰਹੀਆਂ
ਸਾਰੇ ਸਾਡੇ ਨਾਲ ਨੇ, ਪਿੰਡ ਦੇ ਹੀ ਨੇ, ਪਿੰਡ ਦੇ, ਸਾਰੇ
ਓ
ਬੱਚੇ,
ਪਿੰਡ ਦੇ ਨੇ ਜੀ।
ਯਾਰ, ਇਹ ਤਾਂ ਸਾਡੀਆਂ ਮਾਵਾਂ
ਸਾਡੇ ਹਿੰਦੂ
ਆ ਚਲੋ ਮੈਂ ਬਾਹਰੋਂ ਅੱਜ, ਠੀਕ ਆ, ਮੈਂ ਅੰਦਰ ਸਾਰੇ
ਭੈਣਾਂ ਨੇ ਸਾਡੀਆਂ ਬਾਈ।
ਲੋਕ ਲੋਕ ਭੁੰਜੇ ਸੌ ਰਹੇ ਨੇ, ਤੁਸੀਂ ਢੋਲ ਵਜਾ ਰਹੇ ਹੋ, ਲੋਕ ਭੁੰਜੇ ਸੌ ਰਹੇ ਨੇ।
ਪਿੰਡ ਦੇ ਨੇ ਜੀ।
ਇਹ ਸਾਡੇ ਜਵਾਕ, ਇਹਨਾਂ ਨੂੰ ਕੀ ਪਤਾ ਕਿਵੇਂ ਮਰਜ਼ੀ ਗੁੰਮਰਾਹ ਕਰ ਲਓ ਤੁਸੀਂ।
ਅਫਸੋਸ ਚ ਅਫਸੋਸ ਇਹਨਾਂ ਬੱਚਿਆਂ ਨੂੰ, ਇਹਨਾਂ ਵਿਚਾਰੀਆਂ ਮਾਈਆਂ ਜਿਹੜੀਆਂ ਸਾਡੇ ਪਿੰਡ ਦੀਆਂ ਲਾਈਆਂ ਤੁਸੀਂ, ਇਹਨਾਂ ਨੂੰ ਕੀ ਪਤਾ ਵਿਚਾਰੀਆਂ ਨੂੰ?
ਨਹੀਂ ਨਹੀਂ,
ਇਹ ਗੁੰਮਰਾਹ ਕਰੀਏ ਤਾਂ
ਕਿਉਂ ਨਹੀਂ?
ਗੁੰਮਰਾਹ ਕਰ ਰਹੇ ਹੋ ਤੁਸੀਂ।
ਝੂਠਾ ਤੁਸੀਂ ਇਹਨਾਂ ਨੂੰ
ਦੇਖੋ ਅੱਜ ਕ੍ਰਿਸ ਇਹ ਕ੍ਰਿਸਮਸ ਹੈ ਨਾ, ਕ੍ਰਿਸਮਸ ਦੇ ਵਰਲਡ ਲੈਵਲ ਤੋਂ
ਕ੍ਰਿਸ ਡੇ ਹੈ, ਵਰਲਡ ਲੈਵਲ ਤੇ ਮਨਾਇਆ ਜਾ ਰਿਹਾ ਹੈ। ਜਦ ਇੰਡੀਆ ਦੀ ਸਰਕਾਰ ਬਾਲ ਦਿਵਸ ਮਨਾ ਰਹੀ ਹੈ, ਤੁਸੀਂ ਇੰਡੀਆ
ਕਲੀਅਰ ਹੋ ਗਿਆ,
ਖੜ ਜਾ
ਦੀ ਸਰਕਾਰ ਨੂੰ ਨਹੀਂ
ਰਾਜੂ,
ਇੱਕ ਮਿੰਟ ਯਾਰ,
ਮੰਨਦੇ?
ਕਲੀਅਰ ਹੋ ਗਿਆ, ਹੋ ਗਿਆ ਕਲੀਅਰ, ਸਮਝ ਗਿਆ, ਠੀਕ ਆ।
ਗੱਲ ਤਾਂ ਕਰ ਲੈਣ ਯਾਰ।
ਇੰਡੀਆ ਦੀ ਸਰਕਾਰ ਨੂੰ ਨਹੀਂ ਮੰਨਦੇ?
ਨਹੀਂ, ਸਮਝ ਗਏ ਥੋੜੀ
ਸਭ
ਹਾਂ,
ਇੱਕ ਮਿੰਟ,
ਗੱਲ, ਗੱਲ ਪੱਲੇ
ਸਭ ਕਿਤੇ ਮਨਾਇਆ
ਇਹਨੂੰ ਗੱਲ
ਪੈ ਗਈ ਸਾਰਿਆਂ ਦੀ।
ਜਾ ਰਿਹਾ, ਸਿਰਫ ਇੱਥੇ ਨਹੀਂ ਮਨਾਇਆ, ਸਭ ਕਿਤੇ ਮਨਾਇਆ ਜਾ ਰਿਹਾ ਜੀ।
ਸਾਨੂੰ ਗੱਲ ਕਰ ਲੈਣ ਦੇ।
ਸਭ ਕਿਤੇ ਮਨਾਇਆ ਜਾ ਰਿਹਾ।
ਪੂਰੇ ਸੰਗਰੂਰ ਚ ਵੀ ਹਰ ਜਗ੍ਹਾ ਮਨਾਇਆ ਜਾ ਰਿਹਾ ਜੀ, ਕੋਈ ਨਹੀਂ ਮਨਾਇਆ ਜਾ ਰਿਹਾ ਜੀ।
ਜਾ ਵੀਰੇ ਇੱਕ ਬਾਈ।
ਮੇਰੀ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਗੱਲ ਦੇਖੋ ਜੀ, ਆਪਣੇ ਨਾ ਚਲੋ ਕੋਈ ਗੱਲ ਨਹੀਂ, ਜਿਹੜਾ ਕੁਝ ਵੀ ਹੈਗਾ ਉਹ
ਹਾਂ ਹਾਂ ਹਾਂ, ਚੁੱਪ ਇੱਕ ਮਿੰਟ ਬਾਈ, ਚੁੱਪ ਕਰੋ।
ਹਾਂ
ਵੀ ਚਲੋ ਥੋੜੇ ਨਾਲ ਹੀ ਥੋੜੇ ਸਹਿਯੋਗ ਨਾਲ ਹੀ ਬਣੂਗਾ, ਠੀਕ ਹੈ ਜੀ।
ਬਿਲਕੁਲ ਵੀਰ ਜੀ, ਜਿੰਨੇ ਬੰਦੇ ਖੜੇ ਨੇ ਰੋਕ ਲਓ, ਬਾਹਰ ਹੀ ਰੋਕ ਲਓ, ਹਾਂ ਰੋਕ ਲਓ
ਇਹ ਮੇਰੀ ਗੱਲ ਸੁਣੋ, ਨਗਰ ਕੀਰਤਨ ਸਾਹਿਬ ਆਇਆ ਖੜੇ ਨੇ, ਨਗਰ ਨਗਰ ਕੀਰਤਨ ਸਾਹਿਬ ਆਇਆ, ਮੈਂ ਕਿਹਾ ਵੀ ਨਗਰ ਕੀਰਤਨ ਸਾਹਿਬ ਅਸੀਂ ਸ਼ਾਮਲ ਆ, ਵੀ ਪਹਿਲੇ ਅਸੀਂ ਉਧਰ ਆ, ਉਹਦੇ ਬਾਅਦ ਭਾਈ ਤੁਸੀਂ ਆ ਜਾਓ।
ਬਿਲਕੁਲ। ਉਹ ਸਭ ਹੈ, ਤੁਸੀਂ ਠੀਕ ਹੈ, ਸਾਰੇ ਸ਼ਾਮਲ ਹੁੰਦੇ ਹੈ।
ਦੇਖ ਮੇਰੇ ਬੱਚੇ ਦੋਨੇ ਜਾਂਦੇ ਨੇ, ਮੈਂ ਬੁਲਾਏ ਨੇ, ਜਿਹੜੀ ਸਜ਼ਾ ਮੇਰਾ ਗਲਾ ਕੱਟਣਾ ਕੁਛ ਸਜ਼ਾ ਦੇਣਾ ਮੈਨੂੰ ਦਿਓ ਜੀ।
ਸਜ਼ਾ ਸਜ਼ਾ ਵੀ ਆਪਾਂ ਕੋਈ ਨਹੀਂ ਦੇ
ਨਾ ਨਹੀਂ, ਆਪਾਂ ਤਾਂ ਬੰਦ ਹੀ ਕਰਾਉਣਾ
ਤੇ
ਸਕਦੇ, ਸਜ਼ਾ ਨਹੀਂ।
ਗਾ।
ਪਹਿਲਾਂ ਅਸੀਂ ਤਾਂ ਹੈਗੇ ਸੀ
ਅਸੀਂ ਤਾਂ ਬੇਨਤੀ ਕਰ ਰਹੇ ਹਾਂ ਇੱਕ।
ਦੇਖੋ ਅਫਸੋਸ ਅਫਸੋਸ ਹੈ ਨਾ, ਬੱਚਿਆਂ ਦਾ ਅਫਸੋਸ ਹੈ।
ਨਾ ਵੀ ਕਈ ਵਾਰ ਜਿਸ ਤਰ੍ਹਾਂ ਵੀ ਮੈਂ
ਸਾਡੇ ਸਾਡਾ ਸੱਤ ਸਾਲ ਦਾ ਬੱਚਾ ਕੋਈ ਮਰ ਜੇ ਆਪਦਾ
ਅੱਜ ਮੇਰੇ ਬੱਚੇ ਸਹੀ ਲੱਛਣ ਤੇ ਜਾ ਰਹੇ ਨੇ।
ਸੱਟ ਵਜੇ ਮਾੜੀ ਜੀ
ਆਪਦਾ ਸੱਤ ਮਾੜੀ ਜੀ ਸੱਟ ਵਜੇ ਕਿੰਨਾ ਹੁੰਦਾ, ਪੂਰੀ ਕੌਮ ਯਾਰ ਅਫਸੋਸ ਮਨਾ ਰਹੀ ਹੈ।
ਉਹ ਚਲੋ ਠੀਕ। ਦੇਖੋ ਪਹਿਲੇ ਅਸੀਂ ਨਗਰ ਕੀਰਤਨ ਸੀ, ਆ ਦੇਖੋ ਬਾਬਿਆਂ ਨੇ ਕਹਿ ਦਿੱਤੀ ਗੁਰੂ
ਯਾਰ
ਯਾਰ ਪਹਿਲਾਂ
ਨਹੀਂ
ਸਾਹਿਬ
ਨਗਰ ਕੀਰਤਨ,
ਨਾ,
ਫਿਰ ਇਹ ਅਹਿਸਾਨ ਥੋੜੀ
ਹੁਣ ਢੋਲ ਵਜਾਓ।
ਉਹ ਸਮਝੋ ਤੁਸੀਂ ਗੱਲ ਕਿਉਂ ਨਹੀਂ
ਕਰ ਰਹੇ ਆ ਜੀ ਆਪਾਂ ਕੋਈ।
ਪਹਿਲਾਂ ਨਗਰ ਕੀਰਤਨ ਤੇ ਹੁਣ ਢੋਲ ਵਜਾਓ, ਹੁਣ
ਸਮਝ ਰਹੇ?
ਨਗਰ ਕੀਰਤਨ ਸ਼ੁਰੂ
ਨਹੀਂ
ਢੋਲ ਵਜਾਓ।
ਕਰਤਾ ਤੇ
ਵੀ ਮੈਂ ਨਾ
ਪਹਿਲਾਂ ਨਗਰ ਕੀਰਤਨ ਤੇ
ਦੇਖੋ, ਪਹਿਲਾਂ ਤੁਸੀਂ ਡੱਗੀ 'ਚ ਵਜਾ ਕੇ ਆਏ ਹੋ
ਮੈਂ ਕਿਹਾ ਭਾਈ ਇੱਧਰ
ਦਿਖਾਵਾ, ਹੁਣ
ਹਨਾ,
ਸੇਵਾ, ਇਹ ਇਹ ਵੀ ਸੇਵਾ ਜ਼ਰੂਰੀ ਹੈ।
ਢੋਲ ਵਜਾਓ। ਇਹ ਗੱਲ ਬਿਲਕੁਲ ਇਹ
ਪਹਿਲਾਂ ਵਾਟਰ ਬਾਕਸ 'ਚ ਵਜਾ ਕੇ ਆਏ ਤੁਸੀਂ ਨੱਚ
ਪਹਿਲਾਂ ਉਹ
ਬਡਰੁੱਖਾਂ ਦੇ ਵਿੱਚ ਸਾਡੇ
ਭੰਗੜਾ ਪਾ ਕੇ।
ਲਿਆਉਣੇ ਵਾਟਰ ਬਾਕਸ ਲਗਾ, ਧੱਕੇ ਨਾਲ ਵਜਾਇਆ ਮੇਰੇ।
ਇਹ ਗੱਲ ਨਹੀਂ ਹੋਣੀ ਚਾਹੀਦੀ। ਇਹ
ਇਹਨੂੰ ਬੰਦ
ਚਲੋ ਮੈਂ
ਸਰਕਾਰ ਬਾਲ ਦਿਵਸ
ਕਰੋ ਯਾਰ,
ਮਾਫੀ ਮੰਗਦਾ ਜੀ, ਪਟਾਕੇ ਨਹੀਂ ਵੱਜਣ ਦੇ।
ਮਨਾ ਰਹੀ ਹੈ, ਅਕਾਲ ਤਖਤ ਸਾਹਿਬ ਵੱਲੋਂ ਐਲਾਨ ਹੈ।
ਇਹਨੂੰ ਵੀ ਬੰਦ ਕਰੋ ਢੋਲਾਂ ਢਾਲਾਂ ਨੂੰ। ਜਿਹੜਾ ਆਪਦੀ ਕੁਰਬਾਨੀ ਆਪਦਾ ਜੋ ਕੁਛ ਕਰਨਾ ਤਾਂ ਅੰਦਰ ਪੜੋ।
ਜੇ ਇਹ ਗੱਲ ਹੋਣੀ ਹੈ ਹੁਣੀ ਇੱਥੇ ਰਿਜ਼ਲਟ ਹੋਰ ਨਿਕਲੂਗਾ। ਇਹ ਤੁਸੀਂ ਆਪਦਾ ਚਲੇ ਜਾਓ ਬਾਈ ਜੀ, ਇਹਨਾਂ ਨੂੰ ਰਸਤਾ ਦਿਓ, ਇੱਥੋਂ ਚਲੇ ਜਾਓ,
ਇਹ ਵਾਰਨਿੰਗ ਦਿੱਤੇ, ਜੇ ਬਜਾ ਕੇ ਦੇਖਣਾ ਬਜਾ ਕੇ ਦੇਖ ਲਓ।
ਤੇ ਨਿਕਲੋ ਉਰੋਂ ਆਪਦੇ।
ਪਿੰਡੋਂ ਚਲੇ ਜਾਓ, ਉਰੇ ਸਮਾਂ ਖਰਾਬ ਹੋ ਰਿਹਾ ਕੰਮ।
ਅੱਜ ਤਾਂ ਦੇਖ, ਅੱਜ ਤਾਂ ਖੁਦ ਹੀ ਟਾਈਮ ਲਾਉਂਦੇ ਨਹੀਂ, ਇਸ ਤਾਂ ਦੋ ਮਿੰਟ ਰੋਕਦੇ ਬਸ।
ਟਾਈਮ ਦੀ ਗੱਲ ਨਹੀਂ ਯਾਰ,
ਢੋਲ ਨਾ ਵੱਜ
ਤੂੰ ਯਾਰ ਸਮਾਣੇ ਤੋਂ ਕੀ ਕਰਨਾ, ਆਪਦੇ ਉਧਰ ਬਣਾ ਯਾਰ ਤੂੰ।
ਬੱਚੇ ਉਧਰ ਗੁਰਦੁਆਰਾ ਗੁਰਦੁਆਰਾ ਸਾਹਿਬ ਦੇ ਵਿੱਚ ਸਮਾਗਮ ਚੱਲ ਰਹੇ ਨੇ,
ਆਪਦੇ ਪਿੰਡਾਂ 'ਚ ਵਜਾ ਜਾ ਕੇ।
ਸਮਾਣੇ ਤੇ ਤੂੰ ਪੰਜਾਹ ਕਿਲੋਮੀਟਰ ਤੂੰ ਸਮਾਣੇ ਤੋਂ ਚੱਲ ਕੇ ਆ ਗਿਆ।
ਸਾਰਾ ਪਿੰਡ ਉੱਥੇ ਇਕੱਠਾ ਹੋ ਕੇ ਅਫਸੋਸ ਮਨਾਇਆ ਜਾ ਰਿਹਾ ਹੈ।
ਹਾਂ ਹਾਂ,
ਮੈਨੂੰ ਮੈਨੂੰ ਕੱਢ ਦੋਗੇ ਠੀਕ ਆ, ਬਾਕੀ ਪਿੰਡ ਦੇ ਕਿਉਂ ਕੱਢੋਗੇ? ਕੰਮ
ਓ ਯਾਰ ਇਹਦਾ ਜਵਾਬ ਇਹਨਾਂ ਗੁੰਮਰਾਹ ਕਰੀ ਜਾਂਦੇ ਤੁਸੀਂ ਯਾਰ।
ਬਾਈ ਨਹੀਂ, ਪਿੰਡ ਨੂੰ ਨਹੀਂ
ਪਹਿਲਾਂ ਯਾਰ ਡੱਗੀ ਦੇ ਵਿੱਚ ਤੁਸੀਂ ਧੱਕੇ ਨਾਲ ਵਜਾ ਕੇ ਆਏ
ਨਹੀਂ,
ਹਿੰਦੂ ਵੀ ਰਹਿ ਰਹੇ ਨੇ, ਮੁਸਲਮਾਨ ਵੀ ਰਹਿ ਰਹੇ ਨੇ, ਉਹਨਾਂ ਨੂੰ ਕਿਹੜਾ ਕੱਢਤਾ ਸੀ ਨੇ?
ਹੋ
ਆ ਫਿਰ ਉਹੀ ਗੱਲ ਨਹੀਂ,
ਸਾਰੇ ਰਹਿ ਰਹੇ।
ਨਹੀਂ ਨਹੀਂ, ਪਰ ਉਹ ਤੇਰਾ ਜਸ਼ਨ ਨਹੀਂ, ਉਹ ਜਸ਼ਨ ਨਹੀਂ ਮਨਾ ਰਹੇ ਉਹ।
ਕਿਸੇ ਨੂੰ ਆਪਾਂ ਕਿਸੇ ਨੂੰ ਕੱਢ ਨਹੀਂ, ਆਪਾਂ ਕਿਸੇ ਨੂੰ ਕੱਢ ਨਹੀਂ ਸਕਦੇ ਨਾ, ਆਪਾਂ ਕਿਸੇ ਨੂੰ ਕਿਤੋਂ ਆਪਾਂ ਕੱਢ ਨਹੀਂ ਸਕਦੇ ਜੀ।
ਇਹ ਤੁਸੀਂ ਢੋਲ ਮਨਾ ਕੇ ਖੁਸ਼ੀ
ਪਰ ਜਸ਼ਨ ਮਨਾ ਤੁਸੀਂ ਸ਼ਰੀਕ ਬਣ ਰਹੇ ਹੋ।
ਸਾਰੇ ਬਾਈ।
ਬਿਲਕੁਲ ਜੀ, ਆਪਦਾ ਥੋੜੇ ਟਾਈਮ 'ਚ ਚਲੇ ਜਾਓ, ਜਥੇਬੰਦੀਆਂ ਆ ਰਹੀਆਂ ਉਰੇ, ਕੱਲ ਨੂੰ ਗੱਲ ਹੋਰ ਹੋਊਗੀ। ਤੁਹਾਨੂੰ ਮੈਂ ਦੱਸਾਂ, ਤੁਹਾਨੂੰ ਜਵਾਬ ਨਹੀਂ ਆਉਂਦਾ।
ਉਹਦੇ ਚੱਲੀਏ ਲੈ ਕੇ।
ਪਹਿਲਾਂ
ਨਹੀਂ ਵੀ ਆਉਂਦੇ। ਓਏ ਇੰਦਰਜੀਤ ਯਾਰ, ਤੂੰ ਵਿੱਚ ਨਾ ਬਾਈ ਬੋਲ ਯਾਰ, ਤੂੰ ਕਿਉਂ ਵਿੱਚ ਬੋਲੀ ਜਾਣਾ ਯਾਰ? ਬਾਹਰ ਤਾਂ ਚੁੱਪ ਕਰ ਯਾਰ।
ਲਓ ਜੀ, ਆਹ ਜਿਹੜੇ ਜੀਸੂ ਮਸੀਹ ਵਾਲਿਆਂ ਨੇ ਪਿੰਡ ਬਡਰੁੱਖਾਂ ਦੇ ਵਿੱਚ ਆਏ ਤੇ ਉਸ ਤੋਂ ਬਾਅਦ ਅਸੀਂ ਇਹ ਤੋਰ ਤੇ ਹੁਣ ਅਸੀਂ ਪਿੰਡ ਦੇ ਵਿੱਚੋਂ ਕੱਢੇ ਨੇ ਬਾਈ। ਸਮਾਣੇ ਤੋਂ ਆ ਕੇ ਬੰਦੇ ਬਡਰੁੱਖਾਂ ਦੇ ਵਿੱਚ ਢੋਲ ਵਜਾ ਰਹੇ ਨੇ। ਸੋਚੋ ਤੁਹਾਨੂੰ ਦਿਖਾਉਣੇ ਆ, ਡੀਜੇ ਲਾ ਰਹੇ ਤੇ ਨੱਚ ਰਹੀਆਂ ਨੇ ਆਪਣੀਆਂ ਬੀਬੀਆਂ ਭੈਣਾਂ ਸਾਰੇ ਰਲ ਕੇ। ਇਹਨਾਂ ਨੂੰ ਸੋਗ ਦੀ ਲਹਿਰ ਦੀ ਨਹੀਂ ਪਤਾ। ਹੁਣ ਆਹ ਫਿਰ ਰਹੇ ਨੇ ਜੀ ਸੜਕਾਂ ਤੇ। ਅਸੀਂ ਇਹਨਾਂ ਨੂੰ ਬ- ਟਪਾ ਕੇ ਆਵਾਂਗੇ, ਪੂਰਾ ਪਿੰਡ ਦੀ ਹੱਦ ਟਪਾ ਕੇ ਆਵਾਂਗੇ ਵੀ ਗਾਹਾਂ ਜਾ ਕੇ ਵੀ ਨਾ ਇਹ ਗਾਹਾਂ ਕੋ ਉਹ ਕਰਨ, ਅਹ ਕਿਤੇ ਕੋਈ ਹਰਕਤ ਕਰਨ ਲੱਗ ਜਾਣ। ਲੋਕਾਂ ਨੂੰ ਹਲੇ ਤੱਕ ਆਪਣੇ ਯਾਰ ਇਹ ਨਹੀਂ ਪਤਾ ਲੱਗ ਰਿਹਾ ਵੀ ਕਿਹੜੇ ਦਿਨ ਚੱਲ ਰਹੇ ਨੇ, ਕੀ ਸੋਗ ਚੱਲ ਰਿਹਾ ਹੈਗਾ। ਲੋਕ ਢੋਲ ਵਜਾ ਕੇ ਖੁਸ਼ੀਆਂ ਮਨਾਉਂਦੇ ਫਿਰਦੇ ਨੇ। ਇਹ ਜਿਹਾ ਲੋਕਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਪਨਾਹ ਦੇ ਰਹੇ ਨੇ, ਜਿਹੜੇ ਪਿੰਡ ਦੇ ਮਾਹੌਲ ਖਰਾਬ ਕਰਦੇ ਫਿਰ ਨੇ। ਫਿਰ ਲੋਕ ਆਖਦੇ ਨੇ, ਸਰਕਾਰ ਆਖਦੇ ਨੇ ਮਾਹੌਲ ਖਰਾਬ ਹੋ ਰਹੇ ਨੇ। ਮਾਹੌਲ ਖਰਾਬ ਇਹ ਬੰਦੇ ਕਰਦੇ ਨੇ। ਇਹੋ ਜਿਹੇ ਬੰਦਿਆਂ ਦੇ ਨੱਥ ਪਾਉਣੀ ਜ਼ਰੂਰੀ ਹੈਗੀ। ਆਹ ਦੇਖੋ ਜੀ, ਨੀਲੇ ਕੋਟ ਵਾਲਾ ਜਿਹੜਾ ਮੈਨ ਹੈੱਡ ਹੈਗਾ, ਸਮਾਣੇ ਤੋਂ ਆਇਆ ਹੈਗਾ। ਉਹਨੂੰ ਪਹਿਲਾਂ ਵੀ ਦਿਖਾਇਆ ਸੀ ਇਹ ਬੰਦਾ।
ਸੋ ਦੱਸ ਦਈਏ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਨੂੰ ਲੈ ਕੇ ਸੋਗ ਦਿਵਸ ਵਜੋਂ ਮਨਾਇਆ ਜਾ ਰਿਹਾ ਹੈ, ਪਰ ਦੂਜੇ ਪਾਸੇ ਈਸਾਈ ਭਾਈਚਾਰੇ ਵੱਲੋਂ ਜਸ਼ਨ ਮਨਾਏ ਜਾ ਰਹੇ ਸਨ, ਜਿਸ ਦਾ ਇਤਰਾਜ਼ ਜਤਾਇਆ ਗਿਆ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।